ਲੁਧਿਆਣਾ ਦੇ ਤਾਜਪੁਰ ਰੋਡ ਇਲਾਕੇ ਦੇ ਵਿੱਚ ਇੱਕ 14 ਸਾਲਾ ਵਿਦਿਆਰਥਣ ਦੇ ਨਾਲ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਇਹ ਮਾਮਲਾ ਸ਼ਨੀਵਾਰ ਦਾ ਹੈ, ਜਦ ਬੱਚੀ ਦੀ ਮਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ, ਕਿਵੇਂ ਬੱਚੀ ਸਕੂਲ ਤੋਂ ਛੁੱਟੀ ਹੋਣ ਤੋਂ ਬਾਅਦ ਆਟੋ ਤੇ ਸਵਾਰ ਹੋਈ, ਉੱਥੇ ਉਸ ਦੇ ਨਾਲ ਛੇੜਛਾੜ ਕੀਤੀ ਗਈ। ਇਸ ਸੰਬੰਧੀ ਸਾਡੇ ਰਿਪੋਰਟਰ ਨੇ ਬੱਚੀ ਦੀ ਮਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਜਾਣਿਆ ਕੀ ਹੈ ਪੂਰਾ ਮਾਮਲਾ।
P18 news ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਤੁਸ਼ਾਰ ਕਪੂਰ। ਬੀਤੇ ਦਿਨੀ ਜਲੰਧਰ ਦੇ ਵਿੱਚ ਇੱਕ 13 ਸਾਲਾ ਮਾਸੂਮ ਦੇ ਨਾਲ ਹੈਵਾਨੀਅਤ ਦੀ ਜਿਹੜੀ ਹੈ ਘਟਨਾ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਉਸ ਮਾਮਲੇ ਦੇ ਵਿੱਚ ਆਰੋਪੀ ਨੂੰ ਫੜ ਲਿੱਤਾ ਗਿਆ ਸੀਗਾ। ਲੇਕਿਨ ਅੱਜ ਲੁਧਿਆਣਾ ਦੇ ਤਾਜਪੁਰ ਰੋਡ ਤੇ ਮੌਜੂਦ ਹਾਂ, ਜਿੱਥੇ ਅੱਜ ਤਾਜਪੁਰ ਰੋਡ ਦੇ ਉੱਤੇ ਇੱਕ 14 ਸਾਲਾ ਮਾਸੂਮ ਦੇ ਨਾਲ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਮਾਸੂਮ ਦਾ ਇਸ ਵਕਤ ਐਸਾ ਹਾਲਾਤ ਹੈ ਕਿ ਮਾਸੂਮ ਜਿਹੜੀ ਹੈ ਘਰੋਂ ਬਾਹਰ ਨਿਕਲਣ ਤੋਂ ਵੀ ਡਰਨ ਲੱਗ ਪਈ ਹੈ। ਸੋ ਪਰਿਵਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ ਕਿ ਆਖਰਕਾਰ ਐਸਾ ਕੀ ਭਾਣਾ ਵਰਤ ਗਿਆ ਕਿ 14 ਸਾਲਾਂ ਦੀ ਜਿਹੜੀ ਮਾਸੂਮ ਜਿਹੜੀ ਲੜਕੀ ਹੈ, ਉਹ ਘਰੋਂ ਬਾਹਰ ਨਿਕਲਣਾ ਵੀ ਜਿਹੜਾ ਆ ਹੁਣ ਆਪਣੇ ਆਪ ਨੂੰ ਡਰੀ ਹੋਈ ਮਹਿਸੂਸ ਕਰ ਰਹੀ ਹੈ। ਸੋ ਪਰਿਵਾਰ ਵੀ ਕਿਤੇ ਨਾ ਕਿਤੇ ਡਰਿਆ ਹੋਇਆ, ਕਿਉਂਕਿ ਘਰੋਂ ਬਾਹਰ ਜਿਹੜੀ ਹੈ ਬੱਚੀ ਉਹ ਪੜਨ ਵਾਸਤੇ ਜਾਂਦੀ ਹੈ, ਜਦੋਂ ਘਰ ਆਉਂਦੀ ਹੈ ਤਾਂ ਉਸ ਦੇ ਨਾਲ ਰਸਤੇ ਦੇ ਵਿੱਚ ਕਿਸ ਤਰੀਕੇ ਦੀ ਜਿਹੜੀ ਹੈ ਛੇੜਛਾੜ ਹੁੰਦੀ ਹੈ, ਹੈਵਾਨੀਅਤ ਦੀ ਘਟਨਾ ਹੁੰਦੀ ਹੈ, ਪਰਿਵਾਰ ਤੋਂ ਜਾਣ ਲੈਂਦੇ ਆ। ਮੈਡਮ, ਕੀ ਹੋਇਆ ਕੀ ਸੀਗਾ ਤੁਹਾਡੀ ਬੱਚੀ ਦੇ ਨਾਲ?
ਦਿਆਲ ਸਕੂਲ ਤੇ ਬੱਚੀ 4 ਵਜੇ ਦਾ ਟਾਈਮਿੰਗ ਸੀ, ਆਟੋ ਬੈਠੀ ਉੱਥੋਂ, ਇਹ ਜਿਹੜੇ ਗਰੀਬ ਦਾਸ ਢਾਬਾ ਹੈਗਾ ਉੱਥੋਂ ਆਇਆ ਇੱਕ ਮੁੰਡਾ ਚੜਿਆ, ਅਧਵੇ ਜੇ ਮੁੰਡਾ ਨਹੀਂ ਕਹਿੰਦੇ, ਮਤਲਬ ਵਿੱਚ ਦਾ ਬੰਦਾ ਸੀ, ਚੜਿਆ ਅੱਗੇ ਆਟੋ ਦੇ ਸੀਟ 'ਤੇ ਬੈਠਿਆ ਡਰਾਈਵਰ ਦੇ ਨਾਲ, ਬੈਠ ਕੇ ਪੱਟੇ 'ਚ ਹੱਥ ਲਾਇਆ। ਲਾਉਣ ਤੋਂ ਬਾਅਦ ਉਹਨਾਂ ਨੇ ਇਹ ਕਹੀ, "ਅੰਕਲ ਸਾਈਡ ਕਰੋ, ਪਰੇ ਕਰੋ ਹੱਥ।" ਨਹੀਂ ਕਰਿਆ ਪਰੇ। ਫਿਰ ਇਹਨੇ ਚੀਕਾਂ ਮਾਰਨ ਲੱਗੀ, ਕਹਿੰਦਾ ਇਡੀਅਟ, ਨੌਨਸੈਂਸ, ਮਤਲਬ ਬੱਚੇ ਜਿਵੇਂ ਹੈਗਾ ਬੋਲਣ ਲੱਗੇ ਆਪਣੀ ਬਚਾਓ ਤੇ, ਲੇਕਿਨ ਫਿਰ ਵੀ ਨਹੀਂ। ਉਹਦੇ ਵਿੱਚ ਬੈਠੀ ਸੀ, ਲੇਡੀਜ਼ ਵੀ ਬੈਠੀ ਸੀ, ਮਤਲਬ ਕੁੜੀਆਂ ਵੀ ਬੈਠੀ ਸੀ, ਇਹਦੀ ਕਲਾਸਮੇਟ ਵੀ, ਤੇ ਬਾਕੀ 10th class ਦੀ ਕੁੜੀ ਬੈਠੀ ਸੀ, ਇੱਕ ਮੁੰਡਾ ਵੀ ਬੈਠਿਆ ਸੀ। ਕਿਸੇ ਨੇ ਆਬਜੈਕਸ਼ਨ ਨਹੀਂ ਕੀਤਾ। ਛੇੜਖਾਨੀ ਹੁੰਦੀ ਰਹੀ, ਨਹੀਂ ਕੋਈ ਵੀ ਜਵਾਬ ਨਹੀਂ ਕੀਤਾ। ਸਾਡਾ ਬੱਚੀ ਰੋਂਦੀ ਰਹੀ ਤੇ ਉਹਦੇ ਵਿੱਚ ਲੇਡੀਜ਼ ਨਾ ਬਿਲਕੁਲ ਐ ਕਰਦੀ ਰਹੀ ਕਿ ਮਤਲਬ ਹੱਸਦੀ ਰਹੀ, ਮੁਸਕਰਾਉਂਦੀ ਰਹੀ। ਤੇ ਬੱਚੇ ਸਾਡੇ ਬਹੁਤ ਸਹਿਮਿਆ ਹੋਇਆ ਹੈਗਾ। ਉੱਤਰ ਕੇ ਬੰਦਾ ਆਇਆ, ਕੰਡੇ 'ਚ ਉਤਰਿਆ, ਉਹਨੇ ਪੈਸੇ ਲਿੱਤੇ ਆਟੋ ਵਾਲੇ ਨੇ ਬੰਦੇ ਤੋਂ, ਕਿਰਾਇਆ ਲੈ ਕੇ ਬੰਦੇ ਨੂੰ ਛੱਡਿਆ ਹੈਗਾ। ਇਹ ਨਹੀਂ ਕੀਤਾ ਮਾਰ ਕੂਟ ਕੁਟਾਈ, ਇਹੋ ਜਿਹੇ ਕੰਮ ਹੁੰਦੇ ਪਏ ਆ ਸਾਡੇ, ਕੋਈ ਵੀ ਨਹੀਂ ਕੀਤਾ ਆਬਜੈਕਸ਼ਨ। ਤੇ ਉਸ ਤੋਂ ਬਾਅਦ ਹੁਣ ਸਾਡੀ ਕੁੜੀ ਘਰੇ ਆਈ ਤੇ ਆ ਕੇ ਸਾਨੂੰ ਦੱਸਿਆ ਹੈਗਾ, ਅਸੀਂ ਕੰਪਲੇਨ ਲਿਖਾਇਆ ਹੈਗਾ ਮੁਲਾਜ਼ਮ ਨੂੰ।
ਤੇ ਕਿਸ ਤਰੀਕੇ ਕੰਪਲੇਂਟ ਕੀ ਤੁਸੀਂ ਲਿਖਵਾਈ ਸੀਗੀ ਕਿ ਤੁਹਾਡੀ ਬੱਚੀ ਦੇ ਨਾਲ ਤੁਸੀਂ ਸਕੂਲ ਪੜਨ ਗਈ, ਜਦੋਂ ਘਰ ਆਉਣ ਲੱਗੀ ਆਟੋ 'ਚ ਬੈਠੀ, ਆਟੋ 'ਚ ਹੋਰ ਵੀ ਲੋਕ ਬੈਠੇ, ਕਿਸੇ ਨੇ ਵੀ ਇਸ ਜਿਹੜੀ ਘਟਨਾ ਹੋਈ ਹੈ ਇਸ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਕਿਸੇ ਨੇ ਨਹੀਂ ਕੀਤੀ ਹੈ। ਕਿਸੇ ਨੇ ਵੀ ਨਹੀਂ ਕੀਤੀ ਹੈ, ਨਾ ਆਟੋ ਵਾਲੇ ਨੇ ਕੀਤਾ, ਨਾ ਉਹਦੇ ਵਿੱਚ ਪਬਲਿਕ ਬੈਠਿਆ ਹੋਇਆ ਸੀ ਉਹਨੇ ਵੀ ਕੀਤਾ। ਤੇ ਇਹ ਤਾਂ ਬੜੀ ਸ਼ਰਮਨਾਕ ਗੱਲ ਹੈਗਾ ਭਾਜੀ।
ਤੇ ਪੁਲਿਸ ਵੱਲੋਂ ਹੁਣ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਹੈ।
ਕੀ ਕਾਰਵਾਈ ਕਰ ਰਹੇ ਨੇ?
ਕਾਰਵਾਈ ਕਹਿੰਦੇ ਫੁਟੇਜ ਚੈੱਕ ਕਰਦੇ ਆ, ਉਸ ਤੋਂ ਬਾਅਦ ਕਾਰਵਾਈ। ਅਸੀਂ ਚਾਹੁੰਦੇ ਹਾਂ ਫਾਂਸੀ ਹੋਣੀ ਚਾਹੀਦਾ ਬੰਦੇ ਨੂੰ। ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਆਇਆ ਤੁਹਾਡੇ ਘਰ ਪੁੱਛਣ ਵਾਸਤੇ ਆਇਆ? ਬੱਚੀ ਨਾਲ ਗੱਲਬਾਤ ਹੋਈ, ਉਹਦਾ ਬਿਆਨ ਨੋਟ ਕੀਤਾ ਉਹਨਾਂ ਨੇ?
ਹਾਂਜੀ, ਆਏ ਹੈ ਪੁਲਿਸ ਪ੍ਰਸ਼ਾਸਨ। ਹਾਂਜੀ, ਬਿਆਨ ਕੀਤਾ ਹੈ, ਕਹਿੰਦੇ ਅਸੀਂ ਕਰਾਂਗੇ ਕਾਰਵਾਈ ਕਰਾਂਗੇ। ਮੈਂ ਪੁਲਿਸ ਨੂੰ ਵੀ ਇਹੀ ਗੱਲ ਕਿਹਾ ਹੈਗਾ, ਪ੍ਰਸ਼ਾਸਨ ਨੂੰ, ਕਿ ਸਾਨੂੰ ਬੰਦਾ ਚਾਹੀਦਾ, ਬੰਦੇ ਨੂੰ ਫਾਂਸੀ ਹੋਣੀ ਚਾਹੀਦਾ ਤੇ ਆਟੋ ਵਾਲੇ ਨੂੰ ਕਾਰਵਾਈ ਹੋਣੀ ਚਾਹੀਦਾ।
ਤੇ ਬੱਚੀ ਦਾ ਕਿਸ ਤਰ੍ਹਾਂ ਦਾ ਹਾਲ ਹੈ ਹੁਣ?
ਬੱਚੀ ਮੇਰੀ ਬਹੁਤ ਬੁਰੇ ਹਾਲ 'ਚ ਹੈਗਾ, ਨਾ ਰੋਟੀ ਖਾਂਦੀ ਪਈ ਹੈ, ਨਾ ਕਹਿੰਦੀ ਬਾਹਰ ਜਾਣਾ, ਨਾ ਪੜ੍ਹਾਈ ਕਰਨਾ ਮੈਂ, ਨਾ ਘਰ ਤੋਂ ਬਾਹਰ ਜਾਵਾਂਗੇ। ਬੱਚੀ 14 ਸਾਲ ਦੀ ਮਾਸੂਮ ਦਾ ਇਹ ਹਾਲਾਤ ਹੈਗੇ।
ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਪਰਿਵਾਰ ਵੀ ਕਿਤੇ ਨਾ ਕਿਤੇ ਸਹਿਮਿਆ ਹੋਇਆ। ਪਰਿਵਾਰ ਦੇ ਵੱਲੋਂ ਸਿੱਧੇ ਤੌਰ ਤੇ ਜਿਹੜੀ ਆ ਮੰਗ ਕੀਤੀ ਜਾ ਰਹੀ ਹੈ ਕਿ ਇਸ ਜਿਹੜਾ ਛੇੜਖਾਨੀ ਕਰਨ ਵਾਲਾ ਇਸ ਪੂਰੇ ਮਾਮਲੇ ਨੂੰ ਸੁਲਝਾਇਆ ਜਾਵੇ। ਆਖਰਕਾਰ ਇਹ ਆਟੋ ਵਾਲਾ ਕੌਣ ਸੀ ਤੇ ਆਟੋ ਦੇ ਵਿੱਚ ਬੈਠੇ ਵਿਅਕਤੀ ਨੇ ਜਿਸ ਨੇ ਛੇੜਖਾਨੀ ਕੀਤੀ, ਕੀ ਇਹ ਆਟੋ ਜਿਹੜਾ ਆਟੋ ਚਾਲਕ ਤੇ ਆਟੋ ਦੇ ਵਿੱਚ ਜਿਹੜਾ ਇਹ ਸਵਾਰ ਜਿਹੜਾ ਬੰਦਾ ਸੀਗਾ ਜਿਸ ਨੇ ਇਸ ਲੜਕੀ ਦੇ ਨਾਲ ਛੇੜਖਾਨੀ ਕੀਤੀ ਹੈ, ਕੀ ਇਹ ਦੋਨੋਂ ਦੀ ਮਿਲੀ ਭੁਗਤ ਸੀ? ਇਹ ਕਾਫੀ ਟਾਈਮ ਤੋਂ ਨੋਟ ਕਰ ਰਹੇ ਸੀ ਕਿ ਇਸ ਲੜਕੀ ਦੇ ਨਾਲ ਵੱਡਾ ਭਾਣਾ ਵੀ ਵਰਤ ਸਕਦਾ ਸੀ, ਕਿਉਂਕਿ ਹਲੇ ਸਿਰਫ ਇੱਕ ਛੋਟਾ ਜਿਹਾ ਭਾਣਾ ਵਰਤਿਆ, ਸਿਰਫ ਛੇੜਖਾਨੀ ਹੋਈ ਹੈ, ਲੜਕੀ ਇੰਨੀ ਸਹਿਮ ਗਈ ਕਿ ਅਗਰ ਕੋਈ ਅਣਸੁਖਾਵੀ ਘਟਨਾ ਹੋ ਜਾਂਦੀ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੁੰਦਾ? ਸੋ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ? ਇਸ ਤਰ੍ਹਾਂ ਦੇ ਲੋਕਾਂ ਨੂੰ ਕਿਸ ਤਰ੍ਹਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ?
ਫਾਂਸੀ ਹੋਣੀ ਚਾਹੀਦਾ, ਇੱਕੋ ਹੀ ਹੈਗਾ, ਫਾਂਸੀ ਹੋਣੀ ਚਾਹੀਦਾ। ਸਰਕਾਰ ਕਹਿੰਦੇ ਮੈਂ ਸੇਫ ਹੈਗਾ, ਬੱਚੇ ਸੇਫ ਹੈਗਾ, ਕੀ ਬੱਚਾ ਸੇਫ ਹੈਗਾ ਇੱਥੋਂ? ਸਰਕਾਰ ਤੋਂ ਮੈਂ ਮੰਗ ਕਰਨਾ ਹੈ ਕਿ ਬੱਚੇ ਇਹੋ ਜਿਹੇ ਬੰਦੇ ਨੂੰ ਫਾਂਸੀ ਹੋਣੀ ਚਾਹੀਦਾ, ਜਿਹੜਾ ਆਟੋ ਵਾਲਾ ਹੈਗਾ ਨਾ, ਉਹਨਾਂ ਨੂੰ ਵੀ ਸਜ਼ਾ ਹੋਣੀ ਚਾਹੀਦਾ।
ਅੱਛਾ, ਸਰਕਾਰਾਂ ਤਾਂ ਵੱਡੇ ਵੱਡੇ ਨਾਰੇ ਲਗਾਉਂਦੀਆਂ ਕਿ ਬੇਟੀ ਪੜਾਓ ਬੇਟੀ ਬਚਾਓ, ਪਰ ਇਸ ਤਰੀਕੇ ਦੇ ਨਾਲ ਲੱਗਦਾ ਨਹੀਂ ਹੈ ਵੀ ਆਪਾਂ ਸੇਫ ਨਹੀਂ ਹੈਗੇ?
ਸਰਕਾਰ ਨਾਰਾ ਲਗਾਉਂਦੇ ਹੈ, ਲੇਕਿਨ ਇਹੋ ਜਿਹੇ ਕੋਈ ਨਹੀਂ ਹੈਗਾ। ਸਰਕਾਰ ਸੇ ਬੱਚੇ ਤਾਂ ਕੋਈ ਵੀ ਸੇਫ ਹੀ ਨਹੀਂ ਹੈਗਾ, ਪਬਲਿਕ ਸੇਫ ਨਹੀਂ ਹੈਗਾ ਔਰ ਮੇਨ ਪਬਲਿਕ ਵੀ ਗਲਤ ਹੈਗੀ। ਇੱਥੋਂ ਤੋਂ ਮੈਂ ਕਹਾਂਗੀ ਪਬਲਿਕ ਸਭ ਤੋਂ ਵੱਡੀ ਗਲਤ ਹੈਗਾ ਕਿ ਸਰਕਾਰ ਦੇ ਮਾਮਲੇ ਉੱਥੋਂ ਪਬਲਿਕ ਬੈਠੇ ਸੀ ਤਾਂ ਮੇਰੇ ਬੱਚੇ ਨਾਲ ਇਹ ਹੋਇਆ। ਕੱਲ ਉਹਨਾਂ ਦੇ ਪਬਲਿਕ ਦਾ ਬੱਚੇ ਨਹੀਂ ਹੋ ਸਕਦੇ ਆ। ਅੱਜ ਮੇਰੀ ਸੀ, ਕੱਲ ਉਹਨਾਂ ਦੇ ਵੀ ਬੱਚੇ ਉੱਥੇ ਹੋ ਸਕਦੇ ਆ ਉਸ ਹਾਲਾਤ ਤੇ।
ਲੱਗਦਾ ਨਹੀਂ ਵੀ ਸਾਨੂੰ ਆਮ ਲੋਕਾਂ ਨੂੰ ਇਕਜੁੱਟ ਹੋਣ ਦੀ ਲੋੜ ਹੈ, ਇਹੋ ਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਕਰਵਾਉਣ ਵਾਸਤੇ ਸਾਨੂੰ ਇਕੱਠੇ ਹੋਣਾ ਚਾਹੀਦਾ?
ਬਿਲਕੁਲ ਇਕੱਠੇ ਹੋਣਾ ਚਾਹੀਦਾ। ਜਿਹੜੇ ਪਬਲਿਕ ਦੇ ਜ਼ਮੀਰ ਹੋਊਗਾ ਜੱਗਿਆ, ਉਹ ਪਬਲਿਕ ਇਕੱਠੇ ਹੋਣ ਵਾਸਤੇ ਤਿਆਰ ਹੋਊਗਾ ਸਾਡਾ ਸਪੋਰਟ ਕਰਨਾ।
ਠੀਕ ਹੈ।
ਹਾਂਜੀ।
ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਹ ਜਿਹੜੇ ਕਰਿੰਦੇ ਲੋਕ ਨੇ, ਜਿਹੜੇ ਇਸ ਤਰ੍ਹਾਂ ਦੀਆਂ ਜਿਹੜੀਆਂ ਹਵਾਨੀਅਤ ਦੀਆਂ ਜਿਹੜੀਆਂ ਘਟਨਾਵਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ, ਇਹੋ ਜਿਹੇ ਲੋਕਾਂ ਨੂੰ ਜ਼ਰੂਰ ਜਿਹੜਾ ਆ ਸਜ਼ਾ ਮਿਲ ਸਕੇ। ਸੋ ਜਿਹੜੇ ਇੰਚਾਰਜ ਨੇ ਇਸ ਤਾਜਪੁਰ ਰੋਡ ਚੌਂਕੀ ਦੇ ਜਿਹੜੇ ਇੰਚਾਰਜ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪੂਰਾ ਮਾਮਲਾ ਜਾਣਾਂਗੇ ਕਿ ਇਸ ਪੂਰੇ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੱਲ ਮੈਨੂੰ ਕੰਟਰੋਲ ਰੂਮ ਮੋਹਾਲੀ ਤੋਂ ਮੈਸੇਜ ਆਇਆ ਸੀ ਕਿ ਕਿਸੇ ਲੜਕੀ ਦਾ ਰੇਪ ਹੋਇਆ ਹੈ। ਲੇਕਿਨ ਜਦੋਂ ਅਸੀਂ ਮੌਕੇ ਤੇ ਮੇਰੀ ਫੋਰਸ ਪਹੁੰਚੀ ਤੇ ਮੈਂ ਖੁਦ ਵੀ ਮੌਕੇ ਤੇ ਵਿਜ਼ਿਟ ਕੀਤਾ ਤਾਂ ਰੇਪ ਵਾਲਾ ਮੈਟਰ ਕੋਈ ਨਹੀਂ ਸੀ। ਕੋਈ ਲੜਕੀ ਦਿਆਲ ਪਬਲਿਕ ਸਕੂਲ ਦੇ ਵਿੱਚ ਪੜ੍ਹਦੀ ਸੀਗੀ, ਜਿਹੜਾ ਆਪਣਾ ਨਾਮ ਮਤਲਬ ਮੈਨੂੰ ਕੱਲ ਉਹਨਾਂ ਨੇ ਨੋਟ ਜੋ ਕਰਾਇਆ ਹੈ ਉਸ ਮੁਤਾਬਕ ਦੱਸਣਾ ਵੀ ਵੈਸੇ ਠੀਕ ਨਹੀਂ ਰਹੂਗਾ। ਉਹ 14 ਸਾਲ ਦੀ ਲੜਕੀ ਹੈ ਤੇ ਆਟੋ ਦੇ ਵਿੱਚ ਬੈਠੀ ਸੀ ਤੇ ਕੋਈ ਲੜਕਾ ਬਾਅਦ ਦੇ ਵਿੱਚ ਆਟੋ ਦੇ ਵਿੱਚ ਚੜ੍ਹਿਆ ਤੇ ਚੜ੍ਹਨ ਤੋਂ ਉਪਰੰਤ ਉਹਨੇ ਕੋਈ ਛੇੜਛਾੜ ਕੀਤੀ। ਛੇੜਛਾੜ ਤੋਂ ਬਾਅਦ ਉਹ ਲੜਕਾ ਜਦੋਂ ਆਟੋ ਵਾਲੇ ਨੇ ਉਹਦਾ ਵਿਰੋਧ ਕੀਤਾ, ਲੜਕੀ ਨੇ ਵੀ ਵਿਰੋਧ ਕੀਤਾ, ਤਾਂ ਲੜਕਾ ਇੱਕੋ ਦਮ ਉਤਰ ਕੇ ਧਰਮ ਕੰਡੇ ਵਾਲੀ ਸਾਈਡ ਨੂੰ ਦੌੜ ਗਿਆ, ਜਿਹੜਾ ਇੰਨੀ ਤੇਜ਼ੀ ਨਾਲ ਦੌੜਿਆ ਕਿ ਉਹ ਕਿਸੇ ਕੈਮਰੇ ਦੇ ਵਿੱਚ ਵੀ ਉਹਦੀ ਕੋਈ ਕਲੀਅਰ ਇਮੇਜ ਨਹੀਂ ਆਈ। ਫਿਰ ਵੀ we are going to made efforts through ਆਪਣੇ ਸੇਫ ਸਿਟੀ ਪ੍ਰੋਜੈਕਟ ਦੇ ਕੈਮਰਿਆਂ ਦੇ ਥਰੂ ਕਰ ਰਹੇ ਹਾਂ। ਜੇ ਕੋਈ ਐਵੀਡੈਂਸ ਸਾਹਮਣੇ ਆਂਦੀ ਹੈ ਤਾਂ ਅਸੀਂ ਉਹਦੇ ਮੁਤਾਬਕ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ। ਜੇ ਲੜਕੀ ਕੋਈ ਆਇਡੈਂਟੀਫਾਈ ਕਰ ਲੈਂਦੀ ਕਿਸੇ ਨੂੰ ਤਾਂ ਵੀ ਅਸੀਂ ਉਹਦੇ ਮਤਲਬ ਹੁਣ ਤੱਕ ਅਸੀਂ ਇਹਦੇ ਬਾਬਤ ਮਾਮਲਾ ਦਰਜ ਕਰ ਲਿਆ ਹੁੰਦਾ, ਲੇਕਿਨ ਲੜਕੀ ਵੀ she is unable to identify person. ਸਿਰਫ ਇੰਨਾ ਹੀ ਦੱਸਦੀ ਹੈ ਕਿ ਹਰੇ ਕਲਰ ਦੀ ਜੈਕਟ ਪਾਈ ਹੈ, ਲੇਕਿਨ ਇਸ ਤਰ੍ਹਾਂ ਹਰੇ ਕਲਰ ਦੀ ਜੈਕਟ ਦੇ ਨਾਲ ਕਿਸੇ ਬੰਦੇ ਨੂੰ ਆਇਡੈਂਟੀਫਾਈ ਕਰਨਾ ਜਾਂ ਕਿਸੇ ਨੂੰ ਐਵੇਂ ਹੀ ਨਾਮਜ਼ਦ ਕਰ ਦੇਣਾ, ਇਹ ਨਾਇਨਸਾਫੀ ਹੋਊਗੀ। But we are trying our best, whatsoever ਜੋ ਵੀ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਸੋ ਜਿਵੇਂ ਕਿ ਤੁਸੀਂ ਦੇਖਿਆ, ਅਸੀਂ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਹੈ ਔਰ ਉਸ ਤੋਂ ਬਾਅਦ ਚੌਂਕੀ ਇੰਚਾਰਜ ਦਿਨੇਸ਼ ਕੁਮਾਰ ਜੀ ਨਾਲ ਵੀ ਗੱਲਬਾਤ ਕੀਤੀ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਉਹਨਾਂ ਦੇ ਵੱਲੋਂ ਇਸ ਇਲਾਕੇ ਦੀਆਂ ਜਿਹੜੀਆਂ ਨੇ ਸੀਸੀਟੀਵੀ ਵੀਡੀਓਜ਼ ਖੰਗਾਲੀਆਂ ਜਾ ਰਹੀਆਂ ਨੇ, ਜਿਨ੍ਹਾਂ ਦੀ ਉਹਨਾਂ ਨੂੰ ਜਿਹੜੀ ਕੰਪਲੇਂਟ ਮਿਲੀ ਸੀਗੀ, ਉਹ ਉਹਨਾਂ ਨੂੰ ਜਿਹੜੀ ਹੈ ਕਾਲ ਆਈ ਸੀ ਮੋਹਾਲੀ ਤੋਂ ਕਿ ਲੜਕੀ ਦੇ ਨਾਲ ਜਿਹੜਾ ਆ ਰੇਪ ਕਰਨ ਦੀ ਕੋਸ਼ਿਸ਼ ਕੀਤੀ ਹੈ। ਫਿਲਹਾਲ ਇਹ ਮਾਮਲਾ ਸਿਰਫ ਛੇੜਛਾੜ ਦਾ ਹੈ। ਪੁਲਿਸ ਵੱਲੋਂ ਇਲਾਕੇ ਦੀਆਂ ਜਿਹੜੀਆਂ ਸੀਸੀਟੀਵੀ ਖੰਗਾਲੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਦੇ ਆਧਾਰ ਤੇ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਊਗੀ। ਤੁਸੀਂ ਜੁੜੇ ਰਹੋ P18 news ਦੇ ਨਾਲ। ਧੰਨਵਾਦ, ਸ਼ੁਕਰੀਆ।